ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਸਾਡੇ ਵਿੱਚ ਕਵੀ ਮੰਚ ਮੋਹਾਲੀ ਦੇ ਪ੍ਰਧਾਨ ਸ੍ਰੀ ਭਗਤ ਰਾਮ ਰੰਗਾੜਾ ਜੀ ਪਹੁੰਚੇ ਨੇ, ਜੀ ਆਇਆਂ ਨੂੰ। ਸ੍ਰੀ ਰਾਜ ਕੁਮਾਰ ਸਾਹੋਵਾਲੀਆ ਜੀ, ਜਨਰਲ ਸਕੱਤਰ, ਜੀ ਆਇਆਂ ਨੂੰ। ਧਿਆਨ ਸਿੰਘ ਕਾਹਲੋਂ ਸਾਹਿਬ, ਵਿੱਤ ਸਕੱਤਰ ਜੀ, ਜੀ ਆਇਆਂ ਨੂੰ। ਰਣਜੋਤ ਸਿੰਘ ਰਾਣਾ ਜੀ, ਸੀਨੀਅਰ ਮੀਤ ਪ੍ਰਧਾਨ, ਡਾਕਟਰ ਪੰਨਾ ਲਾਲ ਮੁਸਤਫਾਬਾਦੀ ਜੀ ਪਹੁੰਚੇ ਨੇ, ਜੀ ਆਇਆਂ ਨੂੰ। ਪਿਆਰਾ ਸਿੰਘ ਰਾਹੀ ਜੀ, ਦਲਵੀਰ ਸਿੰਘ ਸਰਵਾ ਸਾਹਿਬ, ਡਿਪਟੀ ਸੈਕਟਰੀ ਰਿਟਾਇਰਡ, ਸਾਹਿਬ ਮਲਕੀਤ ਸਿੰਘ ਨਾਗਰਾ ਜੀ, ਸ਼੍ਰੀ ਖੁਸ਼ੀ ਰਾਮ ਨਿਮਾਣਾ ਜੀ, ਸਰਦਾਰ ਗੁਰਿੰਦਰ ਗੁਰੀ ਜੀ ਲੋਕ ਗਾਇਕ, ਮੰਦਰ ਗਿੱਲ ਸਾਹਿਬਚੰਦੀਆ ਜੀ, ਸਰਬਜੀਤ ਸਿੰਘ ਜੀ, ਰਤਨ ਬਾਗਤਵਾਲਾ ਜੀ, ਸਾਰੇ ਜਿੰਨੇ ਵੀ ਦੋਸਤ ਮਿੱਤਰ, ਕਵੀ ਸਾਹਿਬਾਨ, ਸ਼ਾਇਰ ਪਹੁੰਚੇ ਨੇ, ਸਾਰਿਆਂ ਦਾ ਨਿੱਘਾ ਸਵਾਗਤ। ਸੋ ਸਭ ਤੋਂ ਪਹਿਲਾਂ ਮੈਂ ਆਪ ਸਭ ਵੱਲੋਂ ਰਾਜ ਕੁਮਾਰ ਸਾਹੋਵਾਲੀਆ ਜੀ, ਬਹੁਤ ਵਧੀਆ ਸ਼ਾਇਰ, ਬਹੁਤ ਵਧੀਆ ਰਾਈਟਰ, ਬਹੁਤ ਵਧੀਆ ਇਨਸਾਨ, ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਜੋ ਉਹਨਾਂ ਨੇ ਇਹ ਨਵਾਂ ਕਾਰੋਬਾਰ ਸ਼ੁਰੂ ਕੀਤਾ ਹੈ। ਪਰਮਾਤਮਾ ਕਰੇ ਇਹ ਵਧੇ ਫੁੱਲੇ ਤੇ ਹੋਰ ਵੱਡਾ ਦਾਇਰਾ ਇਹਨਾਂ ਦਾ ਬਣੇ, ਵੱਡੀਆਂ ਦੁਕਾਨਾਂ ਬਣਨ। ਇਸੇ ਤਰ੍ਹਾਂ ਛੁੱਟੀ ਵਾਲੇ ਦਿਨ ਅਸੀਂ ਰੌਣਕਾਂ ਮੇਲਾ ਕਰਦੇ ਰਹੀਏ। ਸੋ ਸਾਹੋਵਾਲੀਆ ਸਾਹਿਬ, ਬਹੁਤ ਧੰਨਵਾਦ, ਤੁਸੀਂ ਇੰਨਾ ਵਧੀਆ ਖੂਬਸੂਰਤ ਪ੍ਰੋਗਰਾਮ ਲਿਖਿਆ ਤੇ ਸਾਨੂੰ ਇੱਥੇ ਹਾਜ਼ਰ ਹੋਣ ਦਾ ਸੱਦਾ ਦਿੱਤਾ।
ਅੱਜ ਦੁਕਾਨ ਦਾ ਉਦਘਾਟਨ ਹੈ, ਬਹੁਤ ਵਧੀਆ ਜੀ।
ਕੁਦਰਤੀ ਉਹ ਅੱਜ ਮੇਰੇ ਵੀ ਮੰਤਰੀ ਜੀ ਬਾਹਰ ਸੀ, ਬਾਹਰਲੀ ਸਟੇਟ 'ਚ ਗਏ ਹੋਏ, ਮੈਂ ਵਿਹਲਾ ਸੀ, ਮੈਂ ਸਪੈਸ਼ਲ ਤੁਹਾਡੇ ਕਰਕੇ ਛੁੱਟੀ ਮਾਰ ਕੇ ਆਇਆ ਜੀ। ਮੇਰੇ ਬਾਰੇ ਮੇਰੇ ਬਾਰੇ ਤਾਂ ਤੁਸੀਂ ਸਾਰੇ ਤਕਰੀਬਨ ਜਾਣਦੇ ਹੀ ਹੋ, ਨਹੀਂ ਜਾਣਦੇ ਸੁਣ ਲਓ। ਨਾਮ ਮਲਕੀਤ ਸਿੰਘ ਔਜਲਾ ਮੇਰਾ, ਚੰਡੀਗੜ੍ਹ ਨੇੜੇ ਮੁੱਲਾਂਪੁਰ ਕਰਾਂ, ਸਿਵਲ ਸਕੱਤਰੇਤ ਕਰਾਂ ਨੌਕਰੀ, ਲਿਖਤਾਂ ਦੀ ਨਾਲ ਚੱਕੀ ਫਿਰਾਂ ਟੋਕਰੀ। ਮੈਂ ਨਹੀਂ ਕਹਿੰਦਾ ਮੈਂ ਕੋਈ ਸਾਹਿਤਕਾਰ ਹਾਂ, ਨਾ ਮੈਂ ਗਵੱਈਆ, ਨਾ ਮੈਂ ਗੀਤਕਾਰ ਹਾਂ। ਸ਼ਹਿਰਾਂ ਦੇ ਫਨਕਾਰਾਂ ਦੇ ਨਾਲ ਸਾਡੀ ਯਾਰੀ ਹੈ, ਬਸ ਇਸੇ ਮਾਣ 'ਚ ਇਹ ਕੰਮ ਰੱਖਿਆ ਜਾਰੀ ਹੈ। ਬਹੁਤ ਧੰਨਵਾਦ ਜੀ। ਲਓ ਜੀ, ਮੈਂ ਅੱਜ ਦੇ ਪ੍ਰੋਗਰਾਮ ਦੀ, ਇਸ ਮੁਸ਼ਾਇਰੇ ਦੀ, ਇਸ ਕਵੀ ਦਰਬਾਰ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਕਵੀ ਮੰਚ ਮੋਹਾਲੀ ਦੇ ਪ੍ਰਧਾਨ ਸ੍ਰੀ ਭਗਤ ਰੰਗਾੜਾ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਦੋ ਸ਼ਬਦ ਆਪਣੇ ਮੁਖਾਰਬਿੰਦ ਤੋਂ ਸਾਂਝੇ ਕਰਨ ਜੀ।
ਬਹੁਤ ਬਹੁਤ ਧੰਨਵਾਦ ਜੀ। ਆਪ ਸਭ ਨੂੰ ਕਵੀ ਮੰਚ ਮੋਹਾਲੀ ਵੱਲੋਂ ਜੀ ਆਇਆਂ ਕਿਹਾ ਜਾਂਦਾ ਹੈ ਤੇ ਸਭ ਤੋਂ ਪਹਿਲਾਂ ਤਾਂ ਸ਼੍ਰੀ ਰਾਜਕੁਮਾਰ ਸਾਹੋਵਾਲੀਆ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਆਸ਼ੀਰਵਾਦ ਸਾਡੇ ਸਾਰਿਆਂ ਵੱਲੋਂ। ਇਹਨਾਂ ਨੇ ਇਹ ਦੁਕਾਨ ਦਾ ਕੰਮ ਸ਼ੁਰੂ ਕੀਤਾ ਹੈ। ਮੈਨੂੰ ਤਾਂ ਬੜੀ ਮਸਰਤ ਹੋਈ ਹੈ ਦੇਖ ਕੇ। ਜਿਹੜਾ ਬੰਦਾ ਵਿਹਲਾ ਰਹਿ ਜਾਵੇ ਰਿਟਾਇਰਮੈਂਟ ਤੋਂ ਬਾਅਦ, ਉਹ ਸਮਝ ਲਓ ਵੀ ਬਿਮਾਰੀਆਂ ਘਰ ਕਰ ਜਾਂਦੀਆਂ ਨੇ ਤੇ ਬੁਲਬੁਲੇ ਹੋ ਜਾਂਦਾ ਹੈ। ਤੇ ਜੇ ਐਕਟਿਵ ਹੋਣਾ ਹੋਵੇ ਤਾਂ ਤੁਹਾਨੂੰ ਜਿਹੜਾ ਹੈਗਾ ਸਭਾ ਸੁਸਾਇਟੀਆਂ ਦੇ ਨਾਲ ਜੁੜਨਾ ਚਾਹੀਦਾ ਹੈ। ਤੇ ਸਭਾ ਸੁਸਾਇਟੀਆਂ ਜੁੜਨ ਤੋਂ ਇਲਾਵਾ ਜਿਹੜਾ ਬੰਦਾ ਕੋਈ ਆਪਣਾ ਕੰਮ ਵੀ ਕਰਦਾ ਹੈ, ਕੋਈ ਹੋਰ ਪ੍ਰੋਫੈਸ਼ਨ, ਆਪਣੇ ਕਮਰਸ਼ੀਅਲ, ਇਹ ਤਾਂ ਬਹੁਤ ਅੱਛੀ ਗੱਲ ਹੈ। ਦੇਖੋ ਸਾਹਿਬ ਮਨਮੋਹਨ ਸਿੰਘ ਸੀ ਜਿਹੜੇ ਸਾਡੇ ਪ੍ਰਾਈਮ ਮਿਨਿਸਟਰ ਸੀ, ਤੁਸੀਂ ਉਹਨਾਂ ਦੀ ਬਾਇਓਗ੍ਰਾਫੀ ਪੜ੍ਹੀ ਹੋਣੀ ਹੈ, ਤੇ ਉਹ ਫਰੂਟਾਂ ਦੀ ਦੁਕਾਨ ਤੇ ਬੈਠਿਆ ਕਰਦੇ ਸੀ ਪ੍ਰਾਈਮ ਮਿਨਿਸਟਰ ਬਣੇ। ਇਹ ਮਹਾਨਤਾ ਇਹਨਾਂ ਦੀ। ਸਾਹੋਵਾਲੇ ਜੀ, ਸਾਡੇ ਸਾਰਿਆਂ ਵੱਲੋਂ ਤੁਹਾਨੂੰ ਆਸ਼ੀਰਵਾਦ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਤੇ ਇੱਕ ਵਾਰੀ ਫੇਰ ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਤੇ ਮੈਂ ਬੜਾ ਪ੍ਰਸੰਨ ਹੋਇਆ, ਇਹ ਅੱਜ ਵਰਕਿੰਗ ਡੇ ਸੀ, ਅੱਜ ਔਜਲਾ ਸਾਹਿਬ ਵੀ ਆਏ ਨੇ ਵਿਸ਼ੇਸ਼ ਤੌਰ ਤੇ, ਕਦੇ ਸਾਡਾ ਪ੍ਰੋਗਰਾਮ ਮਿਸ ਨਹੀਂ ਕਰਦੇ। ਤੇ ਤੁਸੀਂ ਸਾਰੇ ਆਪਣੇ ਕੰਮ ਕਾਰ ਛੱਡ ਕੇ ਆਏ ਹੋ, ਤੁਹਾਡਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ। ਅਗਲੀ ਕਾਰਵਾਈ ਔਜਲਾ ਸਾਹਿਬ।
Thank you ਜੀ ਰੰਗਾੜਾ ਸਾਹਿਬ, ਬੜੇ ਵਧੀਆ ਤੁਸੀਂ ਵਚਨ ਸਾਂਝੇ ਕੀਤੇ ਨੇ। ਲਓ ਹੁਣ ਆਪਾਂ ਕਵੀ ਦਰਬਾਰ ਦੀ ਸ਼ੁਰੂਆਤ ਕਰਦੇ ਹਾਂ। ਧਾਰਮਿਕ ਬੋਲ। ਹੇ ਸ਼ਿਵਾ ਬਰ ਮੋਹੇ ਸ਼ੁਭ ਕਰਮਨ ਤੇ ਕਬੂ ਨਾ ਟਰੂ, ਨਾ ਟਰੂ ਅਰਸੋਂ ਜਬ ਜਾਏ ਨਰੂ, ਨਿਸ਼ਚੈ ਕਰੇ ਆਪਣੀ ਜੀਤ ਕਰੂੰ। ਅਰ ਸਿੱਖ ਹੋ ਆਪਣੇ ਹੀ ਮਨ ਕੋ, ਇਹ ਲਾਲਚ ਹੋ ਗੁਣ ਤੋ ਉਚਰੂ। ਜਬ ਆਪ ਕੀ ਔਤ ਨਿਦਾਨ ਬਣੇ, ਅਤ ਹੀ ਰਣ ਮੇ ਤਬ ਜੂਝ ਮਰੂ। ਪਰਮਾਤਮਾ ਕਿਰਪਾ ਕਰੇ ਤੁਹਾਡੇ ਸਾਰਿਆਂ ਦੇ ਪਰਿਵਾਰ ਹੱਸਦੇ ਵਸਦੇ ਰਹਿਣ, ਐਸੇ ਤਰ੍ਹਾਂ ਖੁਸ਼ੀਆਂ ਲੱਗੀਆਂ ਰਹਿਣ ਵਿਹੜਿਆਂ ਦੇ ਵਿੱਚ। ਤੇ ਮੈਂ ਅੱਜ ਦੀ ਇਸ ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਜੋ ਥੋੜੇ ਦਿਨ ਪਹਿਲਾਂ ਸਾਡੇ ਸੰਗੀਤ ਜਗਤ ਦੇ ਕੁਝ ਸੱਜਣ ਵਿਛੜ ਗਏ ਨੇ, ਸੰਗੀਤਕਾਰ ਚਰਨਜੀਤ ਅਹੂਜਾ ਸਾਹਿਬ, ਜਸਵਿੰਦਰ ਭੱਲਾ ਜੀ, ਰਾਜਵੀਰ ਜਵੰਦਾ ਜੀ ਲੋਕ ਗਾਇਕ, ਤੇ ਸਾਡਾ ਪਰਮ ਮਿੱਤਰ ਕਰਮਜੀਤ ਬੱਗਾ ਜੀ। ਸੋ ਇਹਨਾਂ ਨੂੰ ਮੈਂ ਫਕੀਰ ਚੰਦ ਸ਼ੁਕਲਾ ਜੀ, ਗਾਇਕ ਗੁਰਮੀਤ ਮਾਨ ਜੀ, ਬੜੇ ਹੀ ਦੁਖਾਂਤ ਵਰਤ ਰਹੇ ਨੇ ਸਾਡੇ, ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਦੋ ਮਿੰਟ ਬਾਅਦ ਮੌਨ ਰੱਖੋ ਜੀ ਖੜੇ ਹੋ ਕੇ।
ਉਹ ਹੈ ਬੈਠਣ ਦੀ ਕਿਰਪਾਲਤਾ ਕਰੋ। ਸਾਡੇ ਵਿੱਚ ਸਰਦਾਰ ਜਗਤਾਰ ਜੋਗ ਜੀ ਪਹੁੰਚੇ ਨੇ, ਉਹਨਾਂ ਦਾ ਵੀ ਨਿੱਘਾ ਸਵਾਗਤ, ਜੀ ਆਇਆਂ ਨੂੰ। ਲਓ ਜੀ, ਪ੍ਰੋਗਰਾਮ ਦੀ ਸ਼ੁਰੂਆਤ ਸਾਡਾ ਵੀਰ ਗੁਰਿੰਦਰ ਗੁਰੀ ਜੀ ਸਾਡੇ ਵਿੱਚ ਵਿਰਾਜਮਾਨ ਹੈ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇੱਕ ਰਚਨਾ ਪੇਸ਼ ਕਰਨਗੇ। ਗੁਰਿੰਦਰ ਗੁਰੀ।